ਨਮਸਕਾਰ, ਦੈਨਿਕ ਸਵੇਰਾ ਟੀਵੀ ਤੁਸੀਂ ਦੇਖ ਰਹੇ ਹੋ, ਮੈਂ ਹਿਮਾਂਸ਼ੂ। ਇਸ ਵੇਲੇ ਦੀ ਸਭ ਤੋਂ ਵੱਡੀ ਦੁੱਖ ਵਾਲੀ ਖਬਰ ਹੈ, ਪੰਜਾਬੀ ਇੰਡਸਟਰੀ ਨੂੰ ਬਹੁਤ ਵੱਡਾ ਘਾਟਾ ਪਿਆ ਹੈ। ਉਸਤਾਦ Charanjit Ahuja ਸਾਡੇ ਵਿੱਚ ਨਹੀਂ ਰਹੇ ਨੇ ਤੇ ਪੰਜਾਬੀ ਇੰਡਸਟਰੀ ਦੇ ਬਹੁਤ ਹੀ ਜਾਣੇ ਮਾਣੇ ਕਲਾਕਾਰ Mangi Mahal, ਜਿਨ੍ਹਾਂ ਨੇ ਹੁਣੇ ਸੋਸ਼ਲ ਮੀਡੀਆ ਤੇ ਪੋਸਟ ਪਾ ਕੇ, ਮਾਸਟਰ ਸਲੀਮ ਨੇ ਪਹਿਲਾਂ ਪੋਸਟ ਪਾ ਕੇ ਇਸ ਦੀ ਜਾਣਕਾਰੀ ਦਿੱਤੀ, ਹੁਣ Mangi Mahal ਉਹਨਾਂ ਨੇ ਵੀ ਪੋਸਟ ਪਾਈ ਹੈ। Mangi Mahal ਮੇਰੇ ਨਾਲ ਇਸ ਵੇਲੇ ਫੋਨ ਲਾਈਨ ਤੇ ਬਣੇ ਹੋਏ ਨੇ। ਮੰਗੀ ਭਾਜੀ, ਇੱਕ ਬਹੁਤ ਵੱਡਾ ਘਾਟਾ ਪੰਜਾਬੀ ਇੰਡਸਟਰੀ ਨੂੰ ਪਿਆ ਹੈ, ਤੁਸੀਂ ਸੋਸ਼ਲ ਮੀਡੀਆ ਤੇ ਪੋਸਟ ਪਾਈ ਹੈ। ਇਹ ਜਿਹੜੀ ਖਬਰ ਸਾਨੂੰ ਅੱਜ ਦੁੱਖ ਵਾਲੀ ਸੁਣਨੀ ਪਈ ਹੈ, ਉਹ ਬਿਮਾਰ ਸਨ, ਇਹ ਚੀਜ਼ ਕਿਸ ਤਰ੍ਹਾਂ ਵਾਪਰੀ ਹੈ?
ਬਿਮਾਰ ਵੀ ਕੋਈ ਇੰਨੇ ਜ਼ਿਆਦਾ ਨਹੀਂ ਸੀਗੇ ਜੀ। ਅੱਜ ਤਾਂ ਦਿਨ ਜਿਹੜਾ ਪੰਜਾਬੀ ਜਗਤ ਲਈ, ਪੰਜਾਬੀ ਇੰਡਸਟਰੀ ਦੇ ਲਈ ਬਹੁਤ ਕਾਲਾ ਦਿਨ ਹੋ ਨਿਬੜਿਆ। ਇਹ Charanjit Ahuja ਸਾਹਿਬ, ਜਿਨ੍ਹਾਂ ਨੂੰ ਅਸੀਂ ਸੰਗੀਤ ਸਮਰਾਟ ਕਹਿੰਦੇ ਸੀਗੇ, ਜੋ ਪੰਜਾਬੀ ਸੰਗੀਤ ਦੇ ਵਿੱਚ ਇਹਨਾਂ ਨੇ ਪੈੜਾਂ ਪਾਈਆਂ, ਜੋ ਇਹਨਾਂ ਨੇ ਬੰਦਸ਼ਾਂ, ਜੋ ਮਿਊਜ਼ਿਕ, ਜੋ ਕੰਪੋਜੀਸ਼ਨਾਂ ਗਵਾਤੀਆਂ, ਮਤਲਬ ਕਿ ਇੱਦਾਂ ਦਾ ਜਿਹੜਾ ਇਨਸਾਨ ਹੈ, ਇੱਕ ਸਦੀ ਬਾਅਦ ਆਉਂਦੇ ਨੇ, ਇਹ ਇਨਸਾਨ ਹੁੰਦੇ ਨੇ, ਇਹ ਸਾਲਾਂ ਬਾਅਦ ਨਹੀਂ, ਇਹ ਸਦੀਆਂ ਬਾਅਦ ਆਉਂਦੇ ਨੇ। ਤੇ ਸਾਨੂੰ ਸੰਗੀਤ ਜਗਤ ਨੂੰ ਬਹੁਤ ਵੱਡਾ ਘਾਟਾ ਤੇ ਬਹੁਤ ਕੁਛ ਸਾਨੂੰ ਦੇ ਕੇ ਗਏ ਆ, ਹਜੇ ਬਹੁਤ ਕੁਛ ਉਹਨਾਂ ਤੋਂ ਸਿੱਖਣ ਦੀ ਲੋੜ ਸੀ, ਬੜਾ ਕੁਛ ਉਹਨਾਂ ਤੋਂ ਲੈਣ ਦੀ ਹਜੇ ਲੋੜ ਸੀ। ਸੋ ਕਹਿ ਦਿੰਦੇ ਕਿ ਪਰਮਾਤਮਾ ਅੱਗੇ ਕੋਈ ਜ਼ੋਰ ਨਹੀਂ, ਜਿੰਨੇ ਕੁ ਉਹਨੇ ਸਵਾਸ ਦਿੱਤੇ ਨੇ ਵਾਹਿਗੁਰੂ ਨੇ, ਉਨੇ ਕੁ ਬੰਦੇ ਨੇ ਲੈਣੇ ਨੇ। ਸੋ ਇਹੀ ਅਰਦਾਸ ਹੈ ਕਿ ਪਰਮਾਤਮਾ ਉਹਨਾਂ ਨੂੰ ਆਪਣੇ ਚਰਨਾਂ ਵਿੱਚ ਨਿਵਾਸ ਦੇਵੇ, ਪਰਿਵਾਰ ਨੂੰ ਭਾਣਾ ਮੰਨਣ ਦਾ ਬਲ ਬਖਸ਼ੇ, ਉਹਨਾਂ ਦੀ ਫੁਲਵਾੜੀ ਨੂੰ ਤੰਦਰੁਸਤੀਆਂ ਬਖਸ਼ੇ ਪਰਮਾਤਮਾ। ਤੇ ਸੰਗੀਤ ਜਗਤ ਤਾਂ ਅੱਜ ਸਾਰਾ ਹੀ ਸੁੰਨ ਹੋਇਆ ਪਿਆ ਜੀ, ਜਿੱਥੇ ਜਿੱਥੇ ਵੀ ਜਦੋਂ ਖਬਰ ਗਈ ਆ, ਇੱਕਦਮ ਝਟਕਾ ਹੀ ਲੱਗਾ ਜਿੱਦਾਂ।
ਤੁਹਾਡੀਆਂ ਵੀ ਬਹੁਤ ਸਾਰੀਆਂ ਯਾਦਾਂ ਨੇ ਭਾਜੀ, ਚਾਹੇ ਮਾਸਟਰ ਸਲੀਮ ਹੋਣ, ਤੁਸੀਂ ਹੋ, ਤੁਹਾਡਾ ਜੋ ਇੱਕ ਜੋਨਰ ਸੀ, ਜੋ ਤੁਹਾਡਾ ਗਰੁੱਪ ਦੇ ਲੋਕ ਸੀ, ਤੁਸੀਂ ਬਹੁਤ ਟਾਈਮ ਸਪੈਂਡ ਕੀਤਾ ਹੈ ਉਹਨਾਂ ਦੇ ਨਾਲ, ਬਹੁਤ ਕੁਝ ਸਿੱਖਿਆ ਹੈ।
ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਮੇਰੀਆਂ ਉਹਨਾਂ ਦੇ ਨਾਲ ਪੰਜ ਕੁ ਮੁਲਾਕਾਤਾਂ ਲਾ ਲਓ ਹੋਈਆਂ ਨੇ। ਗੀਤ ਮੈਂ ਉਹਨਾਂ ਨਾਲ ਕੋਈ ਰਿਕਾਰਡ ਨਹੀਂ ਕੀਤਾ, ਪਰ ਮੇਰਾ ਕਹਿ ਲਓ ਕਿ ਪੇ ਪੁੱਤਾਂ ਵਰਗਾ ਯਾਰਾਨਾ ਸੀ। ਮੈਂ ਬੜੀਆਂ ਖੁੱਲ੍ਹ ਕੇ ਗੱਲਾਂ ਕਰ ਲੈਂਦਾ ਸੀ ਉਹਨਾਂ ਨਾਲ। ਮੈਨੂੰ ਲੱਗਦਾ ਕਿ ਜਿਨ੍ਹਾਂ ਨੇ ਉਹਨਾਂ ਦੇ ਨਾਲ ਮਿਊਜ਼ਿਕ ਕੀਤਾ ਕਲਾਕਾਰਾਂ ਨੇ, ਉਹ ਵੀ ਨਹੀਂ ਉਹ ਗੱਲਾਂ ਕਰ ਸਕਦੇ ਜਿੰਨੀਆਂ ਮੈਂ ਖੁਸ਼ ਹੋ ਕੇ ਤੇ ਖੁੱਲ੍ਹ ਕੇ ਉਹਨਾਂ ਨਾਲ ਗੱਲਾਂ ਕਰ ਲੈਂਦਾ ਸੀ। ਬੜੇ ਹੱਸਦੇ ਹੁੰਦੇ ਸੀਗੇ। ਸੋ ਬਸ ਵਾਹਿਗੁਰੂ ਅੱਗੇ ਇਹੀ ਅਰਦਾਸ ਹੈ, ਬਸ ਉਹਨਾਂ ਨੂੰ ਆਪਣੇ ਚਰਨਾਂ 'ਚ ਨਿਵਾਸ ਬਖਸ਼ਣ ਸੱਚੇ ਪਾਤਸ਼ਾਹ। ਮੈਂ ਫੇਰ ਕਹਿੰਦਾ ਕਿ ਇਹ ਕਲਾਕਾਰ, ਇਹ ਸੰਗੀਤਕਾਰ, ਕਲਾਕਾਰ ਰੂਹਾਂ, ਦੇਖੋ ਤੁਸੀਂ, ਉਹ ਗਵੱਈਏ ਵੀ ਬੜੇ ਅੱਛੇ ਸੀਗੇ।
ਜੀ, ਜੀ।
ਉਹਨਾਂ ਨੇ ਜਿਹੜੇ ਦੋ ਚਾਰ ਪੰਜ ਗੀਤ ਗਾਏ ਆ, ਤੁਸੀਂ ਜਦੋਂ ਸੁਣੋਗੇ, ਮਤਲਬ ਬਾ ਕਮਾਲ ਦੀਆਂ ਚੀਜ਼ਾਂ ਨੇ। ਨਾਲੇ ਜੋ ਇੰਡਸਟਰੀ ਦੇ ਵਿੱਚ ਉਹਨਾਂ ਨੇ ਸੰਗੀਤ ਨੂੰ ਜਿਹੜੀਆਂ ਉਚਾਈਆਂ ਤੇ ਪਹੁੰਚਾ ਦਿੱਤਾ ਸੀਗਾ। ਅੱਜ ਤਾਂ ਸੰਗੀਤ ਦੇ ਵਿੱਚ, ਅੱਜ ਦੇ ਸੰਗੀਤ ਦੇ ਵਿੱਚ ਤਾਂ ਫੀਲ ਹੀ ਕੋਈ ਨਹੀਂ ਰਿਹਾ।
ਜੀ।
ਉਹਨਾਂ ਦੇ ਤਾਂ ਇੱਕ ਇੱਕ ਫਿਲਰ 'ਚ, ਇੱਕ ਇੱਕ ਤੁਣਕੇ ਦੇ ਵਿੱਚ ਸੰਗੀਤ ਹੁੰਦਾ ਸੀ। ਤੇ ਵੱਡੀ ਗੱਲ ਇਹ ਸੀਗੀ ਕਿ ਉਹਨਾਂ ਦੀ ਖਾਸੀਅਤ ਐਸੀ ਸੀਗੀ ਕਿ ਜਦੋਂ ਅਸੀਂ ਗਾਉਂਦੇ ਸੀਗੇ, ਜਿੰਨੇ ਵੀ ਕਲਾਕਾਰ ਕੋਈ ਵੀ ਗਾਉਂਦਾ ਸੀਗਾ, ਉਹ ਇੱਕ ਵੀ ਅੱਖਰ ਗਲਤ ਨਹੀਂ ਸੀ ਬੋਲਣ ਦਿੰਦੇ।
ਕਈ ਵਾਰੀ ਸਾਡੇ ਕਲਾਕਾਰ, ਮੈਂ ਬਹੁਤ ਦੇਖਦਾ, ਵੱਡੇ ਨਾਮੀ ਕਲਾਕਾਰ ਵੀ ਆ, ਉਹ ਜਾਨ ਜਿੱਥੇ ਕਹਿਣਾ ਹੁੰਦਾ ਉੱਥੇ ਜਾਨ ਕਹੀ ਜਾਂਦੇ ਆ, ਨਾਣਾ ਲਾਈ ਜਾਂਦੇ ਆ। ਠੀਕ ਹੈ ਨਾ, ਉਹ ਅੱਖਰ ਗਲਤ ਬੋਲੀ ਜਾਂਦੇ, ਪਰ Ahuja ਸਾਹਿਬ ਬਰਦਾਸ਼ਤ ਨਹੀਂ ਸੀ ਕਰਦੇ। ਨਿੱਕੀ ਨਿੱਕੀ ਚੀਜ਼ ਤੇ ਵਰਕ ਹੁੰਦਾ ਸੀ ਉਹਨਾਂ ਦਾ। ਤੇ ਆਓ ਸੰਗੀਤ ਉਹਨਾਂ ਦਾ ਦੇਖੋ, ਜਦ ਤੱਕ ਪੰਜਾਬੀ ਜਗਤ ਜਿਉਂਦਾ ਰਹਿਣਾ, ਜਦ ਤੱਕ ਪੰਜਾਬੀ ਜਿਉਂਦੇ ਰਹਿਣਗੇ, ਤੇ ਇਹ Ahuja ਸਾਹਿਬ ਉਦੋਂ ਤੱਕ ਹੀ ਜਿਉਂਦੇ ਰਹਿਣਗੇ। ਕਿਉਂਕਿ ਤੁਸੀਂ ਅੱਜ ਵੀ ਦੇਖ ਲਓ, ਮਾਣਕ ਸਾਹਿਬ ਦੇ ਗੀਤ ਲਾ ਲਓ ਜਾਂ ਚਮਕੀਲੇ, ਅਮਰ ਸਿੰਘ ਚਮਕੀਲੇ ਦੇ ਉਹਨਾਂ ਦੇ ਗੀਤ ਲਾ ਲਓ। ਅਸੀਂ ਪ੍ਰਦੇਸਾਂ 'ਚ, ਹੁਣ ਤਾਂ ਮੈਂ ਯੂਕੇ ਤੋਂ ਬੋਲ ਰਿਹਾ ਇਸ ਵੇਲੇ, ਮਤਲਬ ਜਿੱਥੇ ਵੀ ਚੱਲ ਜਾਈਏ ਉਹਨਾਂ ਦਾ ਸੰਗੀਤ ਤਾਂ ਐਵਰਗਰੀਨ ਵੱਜੀ ਜਾਂਦਾ, ਉਹ ਤਾਂ ਕਦੇ ਵੀ ਪੁਰਾਣਾ ਨਹੀਂ ਹੋਣਾ।
ਜੀ ਜੀ
ਜੀ।
ਜੀ। ਸੋ ਇਹ ਸਨ ਸਾਡੀ ਪੰਜਾਬੀ ਇੰਡਸਟਰੀ ਦੇ ਬਹੁਤ ਹੀ ਜਾਣੇ ਮਾਣੇ ਕਲਾਕਾਰ Mangi Mahal, ਜਿਨ੍ਹਾਂ ਨੇ ਆਪਣਾ ਐਕਸਪੀਰੀਅੰਸ ਸਾਨੂੰ ਦੱਸਿਆ ਹੈ ਕਿ ਕਿੰਨੀਆਂ ਯਾਦਾਂ ਨੇ ਸਿਰਫ ਉਹਨਾਂ ਦੀਆਂ ਨਹੀਂ, ਸਾਰੀ ਪੰਜਾਬੀ ਇੰਡਸਟਰੀ ਦੀਆਂ। ਸੋ ਇੱਕ ਵਾਰੀ ਤੁਹਾਨੂੰ ਫੇਰ ਦੱਸ ਦਈਏ, ਬਹੁਤ ਦੁੱਖ ਵਾਲੀ ਖਬਰ ਹੈ, ਸਾਡੀ ਪੰਜਾਬੀ ਇੰਡਸਟਰੀ ਦੇ ਲੈਜੈਂਡਰੀ ਮਿਊਜ਼ਿਕ ਡਾਇਰੈਕਟਰ, ਕਲਾਕਾਰ, ਜਿਨ੍ਹਾਂ ਨੇ ਬਹੁਤ ਸਾਰੇ ਜੋ ਸਿੰਗਰ ਨੇ ਉਹਨਾਂ ਦਾ ਕਰੀਅਰ ਉਹਨਾਂ ਨੇ ਬਣਾਇਆ ਹੈ, ਸਾਡੀ ਪੰਜਾਬੀ ਇੰਡਸਟਰੀ ਨੂੰ ਬਹੁਤ ਕੁਝ ਦਿੱਤਾ ਹੈ, ਉਸਤਾਦ Charanjit Ahuja ਅੱਜ ਸਾਡੇ ਵਿੱਚ ਨਹੀਂ ਰਹੇ। ਵੇਖਦੇ ਰਹੋ ਦੈਨਿਕ ਸਵੇਰਾ ਟੀਵੀ, ਮੈਂ ਹਿਮਾਂਸ਼ੂ।